ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਗੋਲ ਦਸਤਾਰ, ਜਿਸ ਨੂੰ ਆਪਾਂ ਪੇਚਾਂ ਦੇ ਵਿੱਚ ਬੰਨਾਂਗੇ। ਜਿਹੜਾ ਆਪਾਂ ਪਹਿਲਾਂ ਆਪਣੇ ਜਿਹੜਾ ਅਸੀਂ ਇਹ ਪੱਗ ਦੇ ਵਿੱਚ ਬੰਨੀ ਹੈ, ਤੁਸੀਂ ਇਸ ਲਈ ਇੱਕ ਵੱਡਾ ਪਰਨਾ ਲੈ ਸਕਦੇ ਹੋ। ਪਹਿਲਾਂ ਆਪਾਂ ਜਿਹੜਾ ਪਹਿਲੇ ਲੜ ਦੀ ਟ੍ਰਾਇੰਗਲ ਪੂਣੀ ਬਣਾ ਲੈਣੀ ਹੈ ਅਤੇ ਆਪਾਂ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਪਹਿਲਾ ਲੜ ਰੱਖਣਾ ਹੈ ਅਤੇ ਫਿਰ ਜਿਹੜਾ ਆਪਾਂ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਲੜ ਲਿਆਂਦਾ ਹੈ, ਉਸ ਨੂੰ ਕੰਨ ਦੇ ਥੱਲੇ ਦੱਬ ਕੇ ਪਹਿਲਾ ਲੜ ਨੂੰ ਸੈੱਟ ਕਰਕੇ, ਸਾਫ਼ ਕਰਕੇ ਚੰਗੀ ਤਰ੍ਹਾਂ ਭਰਵੱਟਿਆਂ ਤੋਂ ਦੋ ਉਂਗਲ ਦੀ ਉਚਾਈ ਦੇ ਉੱਤੇ ਰੱਖ ਕੇ ਲਗਾਉਣਾ ਹੈ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸੇ ਤਰ੍ਹਾਂ ਉਸਦੇ ਦੋ ਹੀ ਲੜਾਂ ਨੂੰ ਬਰਾਬਰ ਬਰਾਬਰ ਅੰਦਰ ਨੂੰ ਫੋਲਡ ਕਰਨਾ ਹੈ। ਇਸ ਲੜ ਨੂੰ ਚੰਗੀ ਤਰ੍ਹਾਂ ਬਰਾਬਰ ਕਰਕੇ ਪ੍ਰੈਸ ਉਂਗਲਾਂ ਨਾਲ ਪ੍ਰੈਸ ਕਰਦੇ ਹੋਏ ਇਸ ਦਾ ਵੀ ਇੱਕ ਪੇਚ ਬਣਾ ਕੇ ਇਸ ਨੂੰ ਲਗਾ ਦੇਣਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਤੇ ਸਾਡੇ YouTube channel ਅਤੇ Facebook page ਨੂੰ ਫੋਲੋ ਜਾਂ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਸ ਦੇ ਦੋ ਹੀ ਪੱਲਿਆਂ ਨੂੰ ਇਕੱਠਾ ਕਰਕੇ ਆਪਾਂ ਜਿਹੜਾ ਆਪਾਂ ਇਸ ਤੋਂ ਪਹਿਲਾਂ ਲੜ ਲਗਾਇਆ ਸੀ ਉਸ ਦੇ ਉੱਤੇ ਰੱਖਣਾ ਹੈ ਅਤੇ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚਦੇ ਹੋਏ ਆਪਾਂ ਇਹਨਾਂ ਨੂੰ ਇੱਕ ਵਾਰ ਫੋਲਡ ਕਰਾਂਗੇ ਅਤੇ ਜਿਹੜਾ ਆਪਣਾ ਉੱਪਰ ਬਾਕੀ ਕੱਪੜਾ ਬਚਦਾ ਹੋਵੇਗਾ ਉਸ ਨੂੰ ਦੁਬਾਰਾ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਜਿਸ ਵੀਰ ਦੇ ਕੇਸ ਰੱਖੇ ਹੋਏ ਹਨ, ਉਹ ਜਿਹੜਾ ਜੂੜਾ ਉਹ ਸੈਂਟਰ ਦੇ ਵਿੱਚ ਕਰਨ ਅਤੇ ਜਿਨ੍ਹਾਂ ਦੇ ਜਿਨ੍ਹਾਂ ਵੀਰਾਂ ਨੇ ਨਵੇਂ ਨਵੇਂ ਕੇਸ ਰੱਖੇ ਹਨ ਅਤੇ ਕੇਸ ਜਿਨ੍ਹਾਂ ਦੇ ਛੋਟੇ ਹਨ, ਉਹ ਉਹ ਵੀ ਸਾਈਡ 'ਤੇ ਜਾਂ ਗੱਭੇ ਸੈ ਸਿਰ ਦੇ ਸੈਂਟਰ ਦੇ ਵਿੱਚ ਜੂੜਾ ਕਰ ਸਕਦੇ ਹਨ। ਜਿਹੜੇ ਆਪਣਾ ਹੁਣ ਗੋਲ ਦਸਤਾਰ ਹੈ, ਇਸ ਦੇ ਤਿੰਨ ਲੜ ਜਿਹੜੇ ਕੰਪਲੀਟ ਹੋ ਚੁੱਕੇ ਨੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸੇ ਤਰੀਕੇ ਦੇ ਨਾਲ ਜਿਵੇਂ ਪਹਿਲਾ ਲੜ ਆਪਾਂ ਨੇ ਇਕੱਠਾ ਕੀਤਾ ਸੀ, ਉਸ ਨੂੰ ਇਕੱਠਾ ਕਰਕੇ ਇਸ ਦੇ ਉੱਪਰਲੇ ਪੱਲੇ ਨੂੰ ਖਿੱਚ ਥੱਲੇ ਨੂੰ ਖਿੱਚਣਾ ਹੈ ਅਤੇ ਵਾਧੂ ਕੱਪੜੇ ਨੂੰ ਅੰਦਰ ਨੂੰ ਮੋੜ ਕੇ ਉੱਪਰੋਂ ਸੈੱਟ ਕਰਨਾ ਹੈ ਅਤੇ ਚੰਗੀ ਤਰ੍ਹਾਂ ਨਾਲ ਖਿੱਚ ਕੇ ਪ੍ਰੈਸ ਕਰਦੇ ਹੋਏ ਗੋਲਾਈ ਦੇ ਵਿੱਚ ਇਸ ਨੂੰ ਵੀ ਲਗਾ ਦੇਣਾ ਹੈ। ਇਸੇ ਤਰੀਕੇ ਨਾਲ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ ਜੀ। ਜਿਹੜਾ ਆਪਣਾ ਹੁਣ ਉੱਪਰਲੀ ਸਾਈਡ ਵਾਧੂ ਕੱਪੜਾ ਹੋਵੇਗਾ, ਉਸ ਨੂੰ ਇਸ ਲੜ ਦੇ ਥੱਲੇ ਦੱਬ ਕੇ ਆਪਣਾ ਸਿਰ ਆ ਜਿਹੜਾ ਉਹ ਚੰਗੀ ਤਰ੍ਹਾਂ ਕਵਰ ਕਰ ਲੈਣਾ ਹੈ ਅਤੇ ਜੇ ਆਪਣਾ ਪਰਨਾ ਟੇਢੀ ਸਾਈਡ ਨੂੰ ਜਾਂਦਾ ਹੋਵੇਗਾ, ਆਪਣੀ ਇਹ ਜਿਹੜਾ ਪਰਨਾ ਉਹ ਸਾਈਡ 'ਤੇ ਨੂੰ ਜਾਂਦਾ ਹੋਵੇਗਾ, ਇਸ ਦੀ ਸ਼ੇਪ ਜਿਹੜੀ ਸਹੀ ਨਹੀਂ ਹੋਵੇਗੀ, ਤਾਂ ਆਪਾਂ ਨੂੰ ਉਹਨੂੰ ਹੱਥ ਦੇ ਨਾਲ ਦੂਜੀ ਸਾਈ ਉਲਟ ਸਾਈਡ ਨੂੰ ਧੱਕ ਕੇ ਜਿਹੜਾ ਇਸ ਨੂੰ ਸਿਰ ਦੇ ਸੈਂਟਰ ਦੇ ਵਿੱਚ ਕਰ ਲੈਣਾ ਹੈ। ਹੁਣ ਜਿਹੜਾ ਆਪਾਂ ਲਾਸਟ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਕਰਕੇ ਮੋਟਾ ਪਾਸਾ ਉੱਪਰ ਰੱਖਣਾ ਹੈ। ਪੂਰੇ ਪਰਨੇ ਦੇ ਉੱਪਰ ਖਿਲਾਰ ਕੇ ਇਸ ਨੂੰ ਮੋੜਨਾ ਹੈ। ਮੋੜਨ ਦੇ ਬਾਅਦ ਚੋਂ ਵਾਧੂ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ ਅਤੇ ਆਖਰੀ ਲੜ ਜਿਹੜਾ ਇਸ ਨੂੰ ਲਗਾ ਦੇਣਾ ਹੈ। ਇਹ ਜਿਹੜਾ ਪਰਨਾ ਸੀ, ਇਸ ਦੇ ਕੁੱਲ ਪੰਜ ਪੇਚ ਬਣੇ ਹਨ। ਜੇ ਤੁਹਾਡਾ ਪਰਨਾ ਵੱਧ ਵੱਡਾ ਹੋਵੇਗਾ ਤਾਂ ਤੁਸੀਂ ਉਹਨਾਂ ਦੇ ਪੇਚਾਂ ਦਾ ਫਾਸਲਾ ਜਿਹੜਾ ਉਹ ਘੱਟ ਰੱਖਿਓ, ਤਾਂ ਜਿਹੜੇ ਪੇਚ ਨੇ ਉਹ ਵੱਧ ਪੈ ਸਕਣ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਲਦੀ ਮਿਲਾਂਗੇ ਨਵੀਂ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।